ਉਦੋਂ ਹੁੰਦੀ ਹੈ ਜਦੋਂ ਇਹ ਬੰਦੇ ਜਾ ਕੇ ਗੂਗਲ ਕਰਦੇ ਆ ਗੁਰੂ ਨਾਨਕ, ਹਨਾ, ਉਹ ਪੁੱਛਦੇ ਆਣ ਕੇ ਗੁਰੂ ਨਾਨਕ is here, ਇਦਾਂ ਜਦੋਂ ਪੁੱਛਦੇ ਆ, ਕਹਿਣ ਦਾ ਮਤਲਬ ਉਹਨਾਂ ਦਾ ਇਹ ਹੁੰਦਾ ਵੀ ਲੰਗਰ ਇੱਥੇ ਆ।
ਗੁਰੂ ਨਾਨਕ ਯਾ ਹਾਂ
ਪਰ ਜਦੋਂ ਇਦਾਂ ਕਹਿੰਦੇ ਗੁਰੂ ਨਾਨਕ is here, ਤੇ ਸਾਨੂੰ ਐ ਲੱਗਦਾ ਵੀ ਵਾਕਿਆ ਪ੍ਰਤੱਖ ਇੱਥੇ ਨਹੀਂ ਆ।
ਜਾ ਕੇ, ਪਰ ਤੁਹਾਨੂੰ ਕੋਈ ਪਤਾ ਨਹੀਂ ਕਿੱਥੋਂ ਆ,
ਬੈਸਟ ਕੁਆਲਿਟੀ ਇਹ ਜੀ ਬਸ ਮਹਾਰਾਜ ਹੀ ਦਿੰਦਾ ਕੋਈ।
ਕੋਈ ਅਕਾਊਂਟ ਨਹੀਂ ਤੁਹਾਡਾ।
ਹਾਂਜੀ, ਕਈ ਮੈਂ ਇਹ ਤਾਂ ਕਰਕੇ ਕਲੀਅਰ ਕਰ ਰਿਹਾ, ਕਈ ਇਹ ਸੋਚਦੇ ਆ ਵੀ ਜਿਵੇਂ ਮੈਂ ਲੈ ਕੇ ਆ ਰਿਹਾ, ਮੇਰੀ ਤੇ ਘਰੇ ਗਰੋਸਰੀ ਲਿਆਉਣ ਦੀ ਔਕਾਤ ਨਹੀਂ ਹੁੰਦੀ ਕਈ ਵਾਰੀ, ਹਨਾ।
ਹਾਂ
ਸੋ ਇਹ ਮਾਲਕ ਨੇ ਉਹਦੀ ਬਖਸ਼ਿਸ਼ ਹੈ।
ਹਾਂ, ਸਹੀ ਆ। ਮਤਲਬ ਅਕਾਊਂਟ ਕੋਈ ਨਹੀਂ ਹੈ ਸੰਸਥਾ ਦਾ।
ਕੋਈ ਬੈਂਕ ਅਕਾਊਂਟ ਨਹੀਂ ਹੈਗਾ ਜੀ। ਸੋ ਨਿਹਾਲ ਕਰੋ ਸਟਾਰਟ। ਕੋਈ ਦੱਸਣਾ ਨਹੀਂ ਪੈਂਦਾ ਵੀ ਮੈਂ ਗਰੀਬ ਹਾਂ, ਅਮੀਰ ਹਾਂ। ਕੋਈ ਮਰਸੀਡੀਜ਼ ਤੇ ਆ ਜਾਏ, ਕੋਈ ਤੁਰ ਕੇ ਆ ਜਾਏ, ਇੱਕੋ ਜਿਹਾ ਸਮਾਨ ਮਿਲਣਾ।
ਸਰ ਇੱਕੋ ਤਰ੍ਹਾਂ ਦਾ, ਕੋਈ ਵਿਤਕਰਾ ਨਹੀਂ ਜੀ। ਇਹ ਰੋਜ਼ ਕਿੰਨੀ ਕੁ ਗਿਣਤੀ ਹੋ ਜਾਂਦੀ ਹੋਣੀ ਹੈ ਇਹ?
ਇਹ ਜੀ ਵੀਕ ਦਾ 2500 ਬੰਦਾ ਹੁੰਦਾ।
ਵੀਕ ਦਾ 2500 ਬੰਦਾ। ਤੇ ਓਵਰਆਲ ਬਜਟ ਕਿੰਨਾ ਕੁ ਹੁੰਦਾ ਹੋਊਗਾ ਇੱਕ ਦਿਨ ਦੇ ਵਿੱਚ ਖਰਚਾ? ਤੁਸੀਂ ਹਿਸਾਬ ਕਿਤਾਬ ਤਾਂ ਹੈ ਨਹੀਂ ਤੁਹਾਡੇ ਕੋਲੇ ਕਿਹੜਾ ਕੋਈ ਖਾਤਾ, ਪਰ ਇੱਕ ਅਨੁਮਾਨ।
ਖਰਚਾ ਵੀਰ ਜੀ ਇੱਕ ਟਰੱਕ 'ਚ ਜਿਹੜਾ ਸਮਾਨ ਨਿਕਲਦਾ, ਮੇਰੇ ਖਿਆਲ ਜਿਹੜੀ ਮਹਿੰਗਾਈ ਹੈ ਉਹਦੇ ਹਿਸਾਬ ਨਾਲ 25 ਤੋਂ 30 ਹਜ਼ਾਰ ਦਾ ਵੀ ਗਿਣੀਏ ਤਾਂ ਤੁਸੀਂ ਹਿਸਾਬ ਲਾ ਲਓ।
ਹਾਂ, ਮੈਂ ਇਸ ਵਕਤ ਮੈਂ ਉਸ ਥਾਂ ਦੇ ਉੱਤੇ ਆ ਜਿੱਥੇ ਦੁਨੀਆ ਦੇ ਵਿੱਚ ਫ੍ਰੀ ਕਿਚਨ ਚੱਲਦੀ ਆ, ਉਹ ਵੀ ਵਿਦੇਸ਼ ਦੀ ਧਰਤੀ ਤੇ। ਹਰ ਦੇਸ਼ ਦਾ ਬੰਦਾ ਇੱਥੇ ਖੜਾ ਨਜ਼ਰ ਆਊਗਾ, ਪਰ ਇਹ ਵੀ ਨਹੀਂ ਪਤਾ ਕਿ ਫੂਡ ਆ ਕਿੱਥੋਂ ਰਿਹਾ। ਹਰ ਤਰ੍ਹਾਂ ਦਾ ਫੂਡ ਤੁਹਾਨੂੰ ਸਪਲਾਈ ਕਰਦੇ ਹੋਏ ਵਲੰਟੀਅਰ ਨਜ਼ਰ ਆਉਣਗੇ। ਇਸ ਵਕਤ ਮੈਂ ਕੈਲਗਰੀ ਦੇ ਵਿੱਚ ਆ, guru nanak kitchen. ਇਹ ਕੈਨੇਡਾ ਦੇ ਵਿੱਚ ਦੋ ਥਾਵਾਂ ਤੇ ਚੱਲਦੀ ਹੈ, ਇੱਕ ਰਜ਼ਾਈਨਾ ਦੇ ਵਿੱਚ, ਇੱਕ ਇਸ ਥਾਂ ਦੇ ਉੱਤੇ। ਤੇ ਆਹ ਦੇਖੋ ਵੀ ਖੰਡ ਪੈਕ ਹੋ ਰਹੀ ਆ, ਕਿਤੇ ਅਚਾਰ ਆ, ਕੋਈ ਰੈਫਰੈਂਸ ਨਹੀਂਗਾ ਵੀ ਜੇ ਵਲੰਟੀਅਰ ਆਉਂਦਾ ਵਾ ਤਾਂ ਆਪੇ ਆ ਜਾਂ 18 ਸਾਲ ਤੋਂ ਉੱਤੇ ਵਾਲਾ ਉਮਰ ਵਾਲਾ ਵਲੰਟੀਅਰ ਵੀ ਇੱਥੇ ਆ ਜਾਂਦਾ। ਉਹ ਦੇਖੋ ਕਿੱਥੋਂ ਤੱਕ ਲਾਈਨ ਆ। ਪ੍ਰਤੀਕ ਵੀਰੇ ਆਓਗੇ ਮਾੜਾ ਜਿਹਾ? ਉਹ ਦੂਰ ਤੱਕ ਲਾਈਨ ਨਜ਼ਰ ਆਊਗੀ ਇੱਧਰਲੇ ਪਾਸੇ ਵੀ। ਇਹ ਬਹੁਤ ਵੱਡੀ ਸੇਵਾ ਵਾ। ਫੂਡ ਕਿੱਥੋਂ ਆਉਂਦਾ ਅਸੀਂ ਕਹਿ ਸਕਦੇ ਹਾਂ ਕਿ ਸਿੱਧਾ ਗੁਰੂ ਨਾਨਕ ਸਾਹਿਬ ਹੀ ਭੇਜਦੇ ਆ, ਐਂ ਆਪਾਂ ਗੱਲ ਕਹਿ ਸਕਦੇ ਆ। ਬਾਈ ਸੰਦੀਪ ਜੀ ਆਪਣੇ ਨਾਲ। ਵੀਰ ਜੀ ਸਤਿ ਸ੍ਰੀ ਅਕਾਲ, ਮੁੱਖ ਪ੍ਰਬੰਧਕ ਨੇ। ਬਾਈ ਹਰਜੀਤ ਜੀ, ਵੀਰ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ, ਕਿਵੇਂ ਹੋ? ਠੀਕ ਠਾਕ ਹੋ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ
ਤੇ ਖਾਲਸਾ ਪੰਥ ਦਾ ਨਿਸ਼ਾਨ ਸਾਹਿਬ ਨਾਲ ਕੈਨੇਡਾ ਦਾ ਝੰਡਾ, ਕੈਨੇਡਾ ਦੀ ਧਰਤੀ ਤੇ।
ਜੀ।
ਕਿੰਨੇ ਸਾਲ ਹੋ ਗਏ ਵੀਰ ਜੀ ਇਹ ਸੇਵਾ ਕਰਦਿਆਂ ਨੂੰ?
ਇਹ ਜੀ ਸੇਵਾ ਟੋਟਲ 7 ਸਾਲ ਹੋ ਗਏ ਆ ਚੱਲਦੀ ਨੂੰ।
ਜੀ
ਦੋ ਪ੍ਰੋਵਿੰਸਾਂ 'ਚ ਚੱਲਦੀ ਹੈ, ਦੋ ਸਟੇਟਾਂ 'ਚ, ਸਸਕੈਚਵਨ ਤੇ ਅਲਬਰਟਾ ਦੇ ਵਿੱਚ।
ਜੀ, ਆਪਣੇ ਕੈਲਗਰੀ
ਹਾਂਜੀ, ਸਸਕੈਚਵਨ ਦੀ ਸਿਟੀ ਰਜਾਈਨਾ ਤੇ ਇੱਥੇ ਕੈਲਗਰੀ ਦੇ ਵਿੱਚ ਅਲਬਰਟਾ 'ਚ।
ਜੀ। ਤੇ ਬਾਈ ਜੀ ਕਿਵੇਂ ਆਈਡੀਆ ਆਇਆ ਵੀ ਇਹ, ਕਿਉਂਕਿ ਇੱਕ ਇਸ ਧਰਤੀ ਤੇ ਤਾਂ ਕੋਈ ਪਾਣੀ ਨਹੀਂ ਛੇਤੀ ਕਿਤੇ ਕੋਈ ਪੁੱਛ ਕੇ ਰਾਜੀ ਹੁੰਦਾ। ਗੱਲ ਕਰਨਾ ਚਾਹੁੰਦੇ ਸ਼ਾਇਦ ਕੁਛ?
ਹਾਂਜੀ, ਉੱਥੋਂ ਲੈ ਲਓ,
ਹਾਂ, ਮਤਲਬ ਵੀ
ਨਾਦੀਆਂ ਦਾ ਦਵਾ ਦਿਓ ਜਾ ਕੇ।
ਅੱਛਾ, ਤੇ ਮਤਲਬ ਇਹ ਕਿਵੇਂ ਆਈਡੀਆ ਆਇਆ ਤੁਹਾਨੂੰ
ਇਹ ਜੀ ਆਈਡੀਆ ਗੁਰੂ ਨਾਨਕ ਫ੍ਰੀ ਕਿਚਨ ਜਿਹੜੀ ਆ ਉਹ ਵੈਸੇ ਤੇ ਵਰਲਡ ਵਾਈਡ ਹੀ ਚੱਲ ਰਹੀ ਹੈ, ਤੇ ਪਰ ਅਸੀਂ ਉਦੋਂ ਸਰੀ ਰਹਿੰਦੇ ਸੀ ਵੈਂਕੂਵਰ, ਤੇ ਵੈਂਕੂਵਰ guru nanak kitchen ਚੱਲਦੀ ਨੂੰ 15-16 ਸਾਲ ਹੋ ਗਏ ਆ।
ਜੀ? ਆਪ ਇੱਧਰ। ਅੱਛਾ,
ਤੇ ਉੱਥੇ 24 ਘੰਟੇ ਦੇ ਹੁਣ ਹੇਸਟਿੰਗ ਸਟਰੀਟ ਤੇ ਲੰਗਰ ਚੱਲਦਾ, ਹੌਟ ਫੂਡ ਬਣਾਉਂਦੇ ਆ, ਬਿਲਡਿੰਗ ਲੈ ਲਈ ਉਹਨਾਂ ਨੇ ਤੇ ਉੱਥੇ ਹੌਟ ਫੂਡ ਦਿੰਦੇ ਆ, ਕੁੱਕ ਕਰਕੇ ਫੂਡ ਦਿੱਤਾ ਜਾਂਦਾ।
ਜੀ ਜੀ, ਤੇ ਇਸ ਵਕਤ -20 ਟੈਂਪਰੇਚਰ 'ਚ ਖੜੇ ਆ ਅਸੀਂ, ਤੇ ਜੋ ਆਪਣਾ ਕਹਿ ਸਕਦੇ ਆ ਕਿ ਲੋੜਵੰਦ ਨੇ ਤੇ ਉਹ ਵੀ ਉਵੇਂ ਹੀ ਖੜੇ ਆ ਤੇ ਸੇਵਾਦਾਰ ਵਲੰਟੀਅਰ ਵੀ। ਕਿੰਨੇ ਵਜੇ ਦੇ ਆਏ ਹੋਏ ਨੇ ਵਲੰਟੀਅਰ?
ਜੀ 8 ਵਜੇ ਅਸੀਂ ਸਟਾਰਟ ਕੀਤਾ ਸੀਗਾ, ਕਿਉਂਕਿ 3 ਟ੍ਰੇਲਰ ਆ।
ਹਾਂ, ਟ੍ਰੇਲਰ।
ਸੋ 1 ਵੱਜਣ ਵਾਲਾ ਵਾ, 1 ਵਜੇ ਦਾ ਟਾਈਮ ਪਿਆ ਹੋਇਆ ਜਦੋਂ ਡਿਸਟ੍ਰੀਬਿਊਸ਼ਨ ਕਰਨੀ ਆ।
ਬਟ ਇੱਕ ਤਾਂ ਵੱਜਿਆ ਨਹੀਂਗਾ।
ਮੇਰੇ ਖਿਆਲ 12:30 ਹੋਇਆ ਜੇ, ਤੇ 1 ਵਜੇ ਤੱਕ ਤੇ ਜੇ ਲਾਈਨ ਹੋਰ ਵਧਣੀ ਆ।
ਅੱਛਾ ਅੱਛਾ ਜੀ, ਵਧਣੀ ਆ।
ਹਾਂਜੀ, 3 ਟ੍ਰੇਲਰ ਆ ਜੀ,
ਕਿੰਨੇ ਟਰਾਲੇ? ਤਿੰਨ। ਤੇ ਇੱਕ ਤੁਸੀਂ ਗੱਲ ਕਰਦੇ ਸੀ ਵੀ ਇਹ ਸਾਰੇ ਲੱਗ ਜਾਂਦੇ ਆ ਐਵਰੀ ਸੈਚਰਡੇ ਜਾਂ ਸੰਡੇ?
ਇਹ 53 ਫੁੱਟੇ ਨੇ ਤਿੰਨੇ ਲੱਗ ਜਾਂਦੇ ਆ ਜੀ Every Sunday.
ਹਰ ਸੰਡੇ। ਇਹ ਇੱਕੋ ਥਾਂ ਹੀ ਹੁੰਦਾ ਵੈਨਿਊ ਜਾਂ ਅਲੱਗ-ਅਲੱਗ ਥਾਵਾਂ ਤੇ?
ਨਹੀਂ ਜੀ, ਕੋਸ਼ਿਸ਼ ਕਰੀਦੀ ਆ ਵੀ ਸ਼ਹਿਰ ਦੇ ਡਿਫਰੈਂਟ ਏਰੀਏ 'ਚ ਜਾ ਕੇ, ਤੇ ਕਦੀ ਨਾਰਥ 'ਚ ਹੋਈਦਾ, ਕਦੀ ਈਸਟ 'ਚ, ਸਾਊਥ 'ਚ, ਵੈਸਟ 'ਚ, ਕਈ ਵਾਰੀ ਸਿਟੀ ਤੋਂ ਬਾਹਰ ਏਡਰੀ ਆ ਇੱਥੇ, ਉਧਰ ਚਲ ਜਾਈਦਾ।
ਹਾਂਜੀ। ਹੂੰ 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 ਹੂੰ
ਇੱਕ ਇੱਥੇ ਸਿਕਸਿਕਾ ਨੇਸ਼ਨ ਆ, ਉੱਥੋਂ ਤੱਕ ਇੰਨਾ ਕੁ ਏਰੀਆ ਕਵਰ ਕੀਤਾ ਹੋਇਆ।
ਤੇ ਆ ਕੀ ਕੀ ਦੇ ਰਹੇ ਹੋ? ਮੈਂ ਦੇਖ ਰਿਹਾ ਵੀ ਆ ਫਰੂਟ ਵੀ ਪਿਆ, ਔਰੰਜ ਪਏ ਆ, ਖੀਰੇ ਆ, ਸਬਜ਼ੀ ਆ, ਹਨਾ?
ਹਾਂਜੀ, ਔਰ ਔਰੇਂਜ ਆ, ਖੀਰੇ, ਇੱਧਰ ਖੰਡ ਪੈਕ ਹੋ ਰਹੀ ਆ, ਉਧਰ ਅਚਾਰ ਆ।
ਹਾਂ ਜੀ।
ਵੈਰਾਈਟੀ ਤੇ ਜੇ ਸ਼ਾਰਟਕਟ 'ਚ ਕਹਿਣਾ ਹੋਵੇ ਤੇ ਸਬਜ਼ੀ ਮੰਡੀ ਆ ਜੀ ਉਧਰਲੇ ਪਾਸੇ ਸਾਹਮਣੇ ਆ ਜਾਓ।
ਹੋਰ ਵੀਰੇ ਕਿਵੇਂ ਹੋ? ਚੜ੍ਹਦੀ ਕਲਾ। ਹਾਂਜੀ, ਸਬਜ਼ੀ ਮੰਡੀ। ਆਜੋ ਆਜੋ, ਦੇਖੀਏ ਮਾੜਾ ਜਿਹਾ।
ਆਓ,
ਆ ਕੀ ਆ ਵੀ?
ਇਹ ਸੈਲਡ ਆ।
ਸੈਲਡ ਹਨਾ? ਮਤਲਬ ਉਹਨਾਂ ਦਾ ਪੂਰਾ ਜਿਹੜੀ ਲੋੜ ਪੂਰੀ, ਜੇ ਇੱਕ ਆਮ ਘਰ 'ਚ ਜੋ ਚੀਜ਼ਾਂ ਵਰਤਦੇ ਆਪਾਂ।
ਹਾਂ, ਆਹ ਦੇਖੋ ਜੀ ਤੁਸੀਂ, ਫਰੂਟ ਤੋਂ ਲੈ ਕੇ ਸਬਜ਼ੀਆਂ।
ਇਹ ਸਬਜ਼ੀਆਂ, ਸਲਾਦ, ਬਰੋਕਲੀ, ਮਤਲਬ ਗੋਭੀ, ਹਰ ਦੇਖੋ ਲੈ
ਹਾਂਜੀ, ਆ ਬਲੂਬੇਰੀ, ਰਾਸਬੇਰੀ, ਸਟ੍ਰਾਬੇਰੀ, ਐਪਲ, ਪਾਈਨਐਪਲ,
ਬਲੂਬੇਰੀ, ਮਤਲਬ ਇੱਕ ਨਾ ਅਮੀਰ ਘਰ ਦੇ ਵਿੱਚ ਜਿੰਨਾ ਫਰੂਟ ਹੁੰਦਾ ਵਾ, ਪਾਈਨਐਪਲ, ਆਮ ਬੰਦਾ ਹੋ ਸਕਦਾ ਇਹ ਨਾ ਖਰੀਦਦਾ ਹੋਵੇ ਛੇਤੀ ਕਿਤੇ, ਪਰ ਗੱਲ ਇਹ ਵੀ ਜਿਹੜਾ ਇੱਕ ਆਮ ਘਰ ਦੇ ਵਿੱਚ ਉਹ ਹੁੰਦਾ ਰੱਜਿਆ ਪੁੱਜਾ, ਉਹ ਉਨੀ ਸਾਰੀ ਚੀਜ਼ ਤੇ ਮਿਲਦੀ ਆ।
ਆਟਾ।
ਇਹ ਕੋਈ ਲਿਮਟਿਡ ਆ ਵੀ ਕਿੰਨਾ ਲੈ ਸਕਦਾ ਬੰਦਾ?
ਇਹ ਜੀ ਇੱਕ ਬੈਗ ਜਿਹੜਾ ਵਾ ਘੱਟੋ ਘੱਟ ਸਾਨੂੰ ਦੇਣਾ ਹੀ ਪੈਂਦਾ ਇੱਕ ਬੰਦੇ ਨੂੰ।
ਨਹੀਂ ਜਿਵੇਂ ਨਹੀਂ,
ਜਿਵੇਂ ਹੁਣ ਕਈ ਚੀਜ਼ਾਂ ਹੈਗੀਆਂ ਵਿੱਚੋਂ, ਜਿਵੇਂ ਆਟਾ ਵਾ, ਇਹ ਇੱਕ ਬੈਗ, ਖੰਡ ਇੱਕ ਬੈਗ, ਬਾਕੀ ਚੀਜ਼ਾਂ ਜਿਹੜੀਆਂ ਉਹ ਸਾਨੂੰ ਕੋਸ਼ਿਸ਼ ਕਰੀਦੀ ਵੀ ਚੁਕਾ ਦਈਏ, ਕਿਉਂਕਿ ਰੀਜ਼ਨ ਇਹ ਆ ਵੀ ਰੀਫਰ 'ਚ ਵੀ ਤੇਲ ਲੱਗਦਾ ਮੁੜ ਕੇ ਸਾਂਭਣ 'ਚ।
ਹਾਂ ਉਹ ਵੀ ਮੰਨ ਕੇ ਚੱਲੋ ਵੀ ਹੁਣ ਕੋਈ ਆਪਣੀ ਵੀਡੀਓ ਦੇਖ ਕੇ ਚਾਹੁੰਦਾ ਵੀ ਮੈਂ ਸੇਵਾ ਕਰਨੀ ਚਾਹੁੰਦਾ ਵਾਂ, ਆ ਵੀ ਫਰੂਟ ਹੀ ਦੇਣਾ ਚਾਹੁੰਦਾ ਵਾਂ, ਕੋਈ ਖੰਡ ਦੇਣਾ ਚਾਹੁੰਦਾ, ਤਾਂ ਉਹ ਕਿਵੇਂ ਆਵੇ, ਕਿੱਥੇ ਸੰਪਰਕ ਕਰੇ,
ਉਹ ਜੀ ਬਸ ਸਾਡਾ ਫੇਸਬੁੱਕ ਪੇਜ ਹੀ ਆ, ਉਹਦੇ 'ਤੇ ਗੁਰੂ ਨਾਨਕ ਫ੍ਰੀ ਕਿਚਨ ਕੈਲਗਰੀ,
ਕੀ ਨਾਮ ਆ? ਅੱਛਾ ਜੀ,
ਉਹਦੇ 'ਤੇ ਫਰਾਈਡੇ ਨੂੰ ਈਵਨਿੰਗ ਨੂੰ ਸ਼ਾਮ ਤੱਕ ਪੋਸਟ ਪੈ ਜਾਂਦਾ ਕਿ ਕਿਹੜੀ ਲੋਕੇਸ਼ਨ ਆ, ਕਿਹੜਾ ਦਿਨ ਆ, ਕਿੰਨੇ ਵਜੇ ਆ, ਅਤੇ ਬਸ ਉਨੇ ਵਜੇ ਉੱਥੇ ਜਿਹੜਾ ਆ ਜੇ।
ਹਾਂਜੀ ਹਾਂਜੀ, ਉਹ ਲਿਜਾ ਸਕਦਾ, ਸੇਵਾ ਕਰ ਸਕਦਾ।
ਹਾਂਜੀ ਹਾਂਜੀ। ਦੂਜੀ ਗੱਲ ਵਲੰਟੀਅਰ ਆ, ਇਸ ਸੰਸਥਾ ਦੇ ਵਿੱਚ ਕੋਈ ਰਜਿਸਟ੍ਰੇਸ਼ਨ ਨਹੀਂ ਗੀ ਵਲੰਟੀਅਰ ਵਾਸਤੇ।
ਜੀ,
ਜਿਹੜਾ ਬੰਦਾ 2 ਘੰਟੇ ਪਹਿਲਾਂ ਆ ਗਿਆ ਉਹ ਸੇਵਾ ਕਰ ਸਕਦਾ, ਜਿਹੜਾ ਆ ਗਿਆ।
ਬਸ ਕੋਈ ਵੀ ਆ,
ਕਿਉਂਕਿ ਜੇ ਅਸੀਂ ਰਜਿਸਟਰ ਕਰਕੇ ਉਹਨਾਂ ਦੀ ਵੇਟ ਕਰਾਂਗੇ, ਕਿਸੇ ਵੇਲੇ ਅੱਗਾ ਪਿੱਛਾ ਹੋ ਗਿਆ, ਅਸੀਂ ਤਾਂ ਬਹੁਤ ਲੇਟ ਹੋ ਜਾਂਗੇ। ਸੋ ਜਿਹੜਾ ਜੇ 1 ਵਜੇ ਦਾ ਟਾਈਮ ਹੈ, 11 ਵਜੇ ਜਿਹੜਾ ਬੰਦਾ ਇੱਥੇ ਪਹੁੰਚ ਗਿਆ, ਉਹਨੂੰ ਕਹਿਣਾ ਵੀ ਪਾ ਲਓ ਵੈਸਟਾਂ 'ਤੇ ਆ ਜਾਓ।
ਲੇਟ ਹੋ ਜਾਣਗੇ। ਆਜੋ ਇੱਧਰਲੇ ਪਾਸੇ ਦੇਖੀਏ। ਹਾਂ, ਦੇਖ ਸਕਦੇ ਹੋ ਹਰ ਤਰ੍ਹਾਂ ਦੀ, ਕਹਿ ਲਓ ਕਿ ਇੱਕ ਸਬਜ਼ੀ ਮੰਡੀ ਹੈ ਤੇ ਸਾਫ ਸਫਾਈ ਵੀ ਪੂਰੀ ਆ।
ਹਨਾ। ਆਹ ਦੇਖ ਲੈ, ਆ ਹਰ ਤਰ੍ਹਾਂ ਦੀ ਆ ਸ਼ਿਮਲਾ ਮਿਰਚਾਂ ਹੀ ਆ ਸਾਡੇ ਲਈ ਤਾਂ ਪਤਾ ਨਾਮ ਕੁਛ ਹੋਰ ਹੋ ਸਕਦਾ।
ਹਾਂਜੀ, ਆਹ ਦੇਸੀ ਖੀਰੇ, ਆਹ ਦੂਜੇ।
ਹੂੰ ਹੂੰ ਸਹੀ ਆ। ਦੇਖੋ ਲੈ, ਇਸ ਕਿਹੜੀ ਕਿਹੜੀ ਕਮਿਊਨਿਟੀ ਆਮ ਤੌਰ ਤੇ ਜ਼ਿਆਦਾ ਆਉਂਦੀ ਹੈ? ਸਟੂਡੈਂਟ ਤਾਂ ਖਾਸ ਤੌਰ ਤੇ ਆਉਂਦੇ ਹੀ ਹੋਣਗੇ।
ਦੇਖੋ ਜੀ, ਸਟੂਡੈਂਟ ਜਿਹੜੇ ਆ ਉਹ ਸਾਡੀ ਇਸ ਸੰਸਥਾ ਦੀ ਬੈਕਬੋਨ ਹੈ, ਰੀੜ੍ਹ ਦੀ ਹੱਡੀ ਆ, ਕਿਉਂਕਿ ਆ ਜਿੰਨੇ ਵੀ, ਹਾਂਜੀ, ਵਲੰਟੀਅਰ ਵਜੋਂ, ਕਿਉਂਕਿ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਤਕਰੀਬਨ ਇਹ ਜੇ ਅੱਜ ਥੋੜ੍ਹੀ ਠੰਡ ਆ, ਕਈ ਵਾਰੀ ਲੇਟ ਵੀ ਹੋ ਜਾਂਦੇ ਆ, ਤੇ ਜ਼ਿਆਦਾਤਰ ਸਟੂਡੈਂਟ ਆ ਜਿਹੜੇ ਸੇਵਾ ਕਰਾਉਂਦੇ ਨੇ।
ਵਲੰਟੀਅਰ ਵਜੋਂ ਜਾਂ ਲੋੜਵੰਦਾਂ? ਅੱਛਾ ਜੀ।
ਸੋ ਇਹਨਾਂ ਨੇ ਸ਼ੁਰੂ ਚ ਆ ਕੇ ਇਹੀ ਕਿਹਾ ਸੀ ਵੀ ਅਸੀਂ ਸੇਵਾ ਕਰਨ ਆਏ ਇੱਥੇ, ਪਰ ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਐਂਡ 'ਤੇ ਪਿਆਰ ਨਾਲ ਉਹਨਾਂ ਨੂੰ ਜਿਵੇਂ ਪ੍ਰਸ਼ਾਦ ਦੇਈਦਾ ਵੀ ਲੈ ਜਾਓ, ਕੋਈ ਗੱਲ ਨਹੀਂ। ਪਰ ਕਦੀ ਉਹਨਾਂ ਨੇ ਇਹ ਨਹੀਂ ਕਿਹਾ ਵੀ ਸਾਨੂੰ ਆਹ ਚਾਹੀਦਾ, ਆਹ ਚਾਹੀਦਾ। ਉਹ ਕਹਿੰਦੇ ਜੀ ਸੇਵਾ ਦੱਸੋ। ਤੇ ਬਾਕੀ ਜਿਹੜੇ ਆ ਉਹ ਹਰ ਇੱਕ ਕਮਿਊਨਿਟੀ ਇੱਥੇ ਆ ਲਾਈਨ ਦੇ ਵਿੱਚ,
ਵੱਡੀ ਗੱਲ ਹੈ। ਇਹ ਕਿਹੜੇ ਕਿਹੜੇ ਦੇਸ਼ਾਂ ਦੇ ਜੀ ਮੋਟਾ ਜਿਹਾ ਤੁਹਾਡੇ ਕੋਲ ਸਰਵੇ ਤਾਂ ਹੁੰਦਾ ਹੀ ਹੋਊਗਾ, ਨਿਗਾਹ 'ਚ ਤੁਹਾਡੀ ਪੈਂਦਾ ਹੋਊਗਾ ਵੀ ਇਰਾਨੀ, ਅਫਗਾਨੀ, ਯੂਨਾਨੀ।
ਸਾਰੇ ਹੀ ਆ ਜੀ ਇਹਦੇ 'ਚ, ਕੋਈ ਮੇਰੇ ਖਿਆਲ ਬਾਕੀ ਨਹੀਂ ਗਾ, ਆਪਣੇ ਪੰਜਾਬੀ ਵੀ ਆ, ਦਸਤਾਰਾਂ ਵੀ ਦਿਖ ਰਹੀਆਂ ਤੁਹਾਨੂੰ।
ਤੇ ਇੱਥੋਂ ਦੀ ਕਮਿਊਨਿਟੀ ਦਾ ਰਿਸਪੌਂਸ ਕਿ ਜੋ ਇੱਥੋਂ ਦੇ ਮੇਨ ਬਸ਼ਿੰਦੇ ਆ ਜਾਂ ਕਹਿ ਲਓ ਕਿ ਗੋਰੇ ਆ ਗਏ ਜਾਂ ਬਾਅਦ ਦੇ ਵਿੱਚ ਆਏ ਹੋਏ ਆ ਨਾ, ਉਹਨਾਂ ਦਾ ਕੀ ਰੁਝਾਨ ਆਪ ਕੀ ਕਿਸ ਤਰੀਕੇ ਦਾ ਉਹ ਲੈਂਦੇ ਆ ਮਾਹੌਲ ਨੂੰ ਇਸ ਚੀਜ਼ ਨੂੰ?
ਸੋ ਹਰ ਵੀਰ ਜੀ, ਉਹ ਤੇ ਹੁਣ ਜੇ ਤੁਸੀਂ ਸਾਡੇ ਪੇਜ 'ਤੇ ਦੇਖੋਗੇ ਤਾਂ ਤੁਸੀਂ ਕਮੈਂਟ ਦੇਖ ਕੇ ਉਹ ਕਹਿ ਰਹੇ ਆ ਵੀ ਤੁਸੀਂ ਸਾਡੇ ਲਈ ਤੇ ਇੱਕ ਤਰ੍ਹਾਂ ਦੇ ਫਰਿਸ਼ਤੇ ਹੋ।
ਹੂੰ
ਤੇ ਦੂਜੀ ਗੱਲ ਇਹ ਹੈ ਕਿ ਜੋ ਹਾਲਾਤ ਆ, ਲਾਈਨਾਂ ਜੋ ਆਪਾਂ ਦੇਖ ਰਹੇ ਆ, ਇਹ ਕਿਸੇ ਟਾਈਮ 'ਤੇ ਕੋਈ ਥਰਡ ਵਰਲਡ ਜਿਹੜੀਆਂ ਕੰਟਰੀਆਂ ਹੁੰਦੀਆਂ ਸੀ ਉਹਨਾਂ 'ਚ ਹੁੰਦੀਆਂ ਸੀ, ਪਰ ਇਸ ਵੇਲੇ ਨੈਸ਼ਨਲ ਵਾਈਡ ਕੋਈ ਇੱਕ ਸ਼ਹਿਰ ਦਾ ਨਹੀਂ ਗਾ ਇਹ ਮੁੱਦਾ, ਪੂਰੇ ਕੈਨੇਡਾ ਦੇ ਵਿੱਚ ਹੀ ਜਿਹੜਾ ਵਾ ਇਹੀ ਹਾਲਾਤ ਨੇ।
ਜੀ।
ਫੂਡ ਬੈਂਕ ਦੇ ਵਿੱਚ 3-3 ਵੀਕਾਂ ਦੀ ਵੇਟਿੰਗ ਚੱਲਦੀ ਹੈ ਇੱਥੇ।
ਹੂੰ
ਔਰ ਅਗੇਨ ਵੀ ਇੱਥੇ ਕੋਈ ਰਜਿਸਟ੍ਰੇਸ਼ਨ ਨਹੀਂ ਫੂਡ ਲੈਣ ਵਾਸਤੇ, ਕੋਈ ਦੱਸਣਾ ਨਹੀਂ ਪੈਂਦਾ ਵੀ ਮੈਂ ਗਰੀਬ ਹਾਂ, ਅਮੀਰ ਹਾਂ।
ਹੂੰ
ਕੋਈ ਮਰਸੀਡੀਜ਼ 'ਤੇ ਆ ਜਾਏ, ਕੋਈ ਤੁਰ ਕੇ ਆ ਜਾਏ, ਇੱਕੋ ਜਿਹਾ ਸਮਾਨ ਮਿਲਣਾ।
ਸਰ ਇੱਕੋ ਤਰ੍ਹਾਂ ਦਾ, ਕੋਈ ਵਿਤਕਰਾ ਨਹੀਂ। ਇਹ ਵੱਡੀ ਗੱਲ ਹੈ, ਇਹ ਪਾਤਸ਼ਾਹ ਦੀ ਰਹਿਮਤ ਆ। ਆਪਾਂ ਇੱਧਰ ਦੇਖੀਏ ਮਾੜਾ ਜਿਹਾ, ਆਜੋ ਇੱਧਰਲੇ ਪਾਸੇ।
ਆਓ ਜੀ।
ਬਈ ਬਹੁਤ ਕਮਾਲ, ਰੂਹ ਖੁਸ਼ ਵਾਲੀ ਗੱਲ ਹੋ ਜਾਂਦੀ ਹੈ, ਰੂਹ ਖੁਸ਼ ਹੈ ਨਾ। ਤੇ ਤੁਹਾਨੂੰ 7 ਸਾਲ ਹੋ ਗਏ ਫਿਰ ਇਸ 'ਚ। ਹੋਰ ਵੀਰੇ ਕਿਵੇਂ ਹੋ? ਮੈਂ ਦੇਖਿਆ ਸੀ ਨਿੱਕੇ ਨਿੱਕੇ ਬੱਚੇ ਵੀ ਆਏ ਸੀਗੇ ਤੁਹਾਡੇ ਕੋਲ ਵਲੰਟੀਅਰ ਵਜੋਂ ਸੇਵਾ ਵੀ ਅਸੀਂ ਕਰਨੀ ਚਾਹੁੰਦੇ ਹਾਂ।
ਹਾਂਜੀ, ਵੈਸੇ ਕੋਸ਼ਿਸ਼ ਕਰੀਦੀ ਆ ਵੀ, ਹਾਂਜੀ, ਉਹਨਾਂ ਦਾ ਇਹ ਆ ਵੀ ਕਈ ਵਾਰੀ ਤੇ ਵੈਸੇ ਅਸੀਂ ਜੋ ਲਾਈਨ 'ਚ ਖੜ੍ਹੇ ਹੋਣ ਤਾਂ ਉਹਨਾਂ ਨੂੰ ਕਹਿ ਦਈਦਾ ਵੀ ਇੱਕ ਇੱਕ ਆਈਟਮ ਦੇਈ ਜਾਓ ਕਿਸੇ ਨੂੰ, ਪਰ ਅੱਜ ਜਿਵੇਂ ਠੰਡ ਆ, ਸਲਿੱਪਰੀ ਆ, ਸਮਾਨ ਵੀ ਹੈਵੀ ਆ, ਕਿਸੇ ਵੇਲੇ ਕੋਈ ਚੀਜ਼ ਸਲਿੱਪ ਹੋ ਸਕਦੀ ਆ, ਸੋ ਮਨਾ ਕਰ ਦਈਦਾ ਵੀ ਅੰਡਰ 18।
ਉਹ ਇੱਕ ਹੈ ਵੀ ਕਿਸੇ ਹੋਰ ਕਮਿਊਨਿਟੀ ਦੇ ਸੀ। ਹਾਂ ਹਾਂ ਹੂੰ ਹਾਂ, ਸਿਕਿਉਰਿਟੀ ਇਸ਼ੂ ਲਾ ਲਓ ਕਿ ਉਹਨਾਂ ਦੀ ਸਿਹਤ ਦਾ ਖਿਆਲ।
ਹਾਂਜੀ, ਇੱਕ ਉਹਨਾਂ ਦੇ ਨਾਲ ਕੋਈ ਵੱਡਾ ਹੈ ਵੀ ਨਹੀਂ ਸੀ, ਇਕੱਲੇ ਬੱਚੇ ਸੀ, ਪੇਰੈਂਟਸ ਨਾਲ ਹੋਣ ਤਾਂ ਉਹਨਾਂ ਨੂੰ ਪੁੱਛ ਲਈਦਾ।
ਆਹ ਵੀ ਨਿੱਕਾ ਬੱਚਾ ਜਾਕਟ ਪਾਈ ਖੜਾ।
ਹਾਂਜੀ, ਇਹ ਬਿਲਕੁਲ।
ਬਿਲਕੁਲ, ਤੇ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਦਰਸ਼ਕੋ ਆਜੋ ਇੱਧਰਲੇ ਪਾਸੇ। ਤੇ
ਉਧਰ ਜੀ ਚਾਹ ਪਾਣੀ ਦਾ ਪੂਰਾ ਪ੍ਰਬੰਧ ਆ, ਜਿਹੜੇ ਵਲੰਟੀਅਰ ਆ ਉਹਨਾਂ ਵਾਸਤੇ ਚਾਹ ਪਾਣੀ, ਪ੍ਰਸ਼ਾਦਾ ਵੀ ਆ ਗਿਆ ਵਾ, ਸਾਰਾ ਇੰਤਜ਼ਾਮ ਉਧਰ ਹੋ ਗਿਆ ਖਾਣ ਪੀਣ ਦਾ।
ਅੱਛਾ ਅੱਛਾ ਹਾਂ ਬਿਲਕੁਲ, ਬਹੁਤ ਬਾਈ ਜੀ ਧੰਨਵਾਦ ਤੁਹਾਡਾ।
ਨਹੀਂ ਜੀ, ਧੰਨਵਾਦ ਤੇ ਤੁਹਾਡਾ।
ਤਾਂ ਇਹ ਸੇਵਾ ਇਹ ਨਿਸ਼ਾਨੀ ਹੈ, ਪਹਿਚਾਣ ਹੈ ਜੀ।
ਹਾਂਜੀ, ਜਿੱਥੇ ਕਿਤੇ ਇਹ ਗੁਰੂ ਸਾਹਿਬ ਦਾ ਉਹ 20 ਰੁਪਈਆਂ ਦਾ ਜਿਹੜਾ ਵੇਖੋ,
ਹਨਾ, ਇਹ ਪਹਿਚਾਣ ਆ ਆਪਣੀ, ਲੰਗਰ ਲਈ ਜਾਣੇ ਜਾਂਦੇ ਆਪਾਂ। ਜਿੱਥੇ ਜਿਹੜੀ ਚੀਜ਼ ਦੀ ਬਲੈਕ ਚੱਲਦੀ ਉੱਥੇ ਇਸ ਚੀਜ਼ ਦਾ ਲੰਗਰ ਲਾਉਣਾ, ਇਹ ਰਹਿਮਤ ਆ ਪਾਤਸ਼ਾਹ ਦੀ।
ਉਹੀ ਜਾਂ ਕਿਰਪਾ ਮਾਲਕ ਦੀ, ਜਿਹੜਾ 20 ਰੁਪਈਆ ਜਿੱਦਾਂ ਹੀ ਚੱਲੀ ਜਾਂਦੇ, ਵੇਖ ਲਓ ਕਿੰਨੀ ਦੁਨੀਆ ਖਾ ਰਹੀ ਹੈ।
ਹਾਂ ਦੇਖੋ ਬਹੁਤ ਦੂਰ ਤੱਕ ਲਾਈਨ ਖੜੀ ਆ, ਲੱਗੀ ਹੋਈ ਆ।
ਹਾਂਜੀ, ਔਰ ਸਭ ਤੋਂ ਜ਼ਿਆਦਾ ਸਾਨੂੰ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਇਹ ਬੰਦੇ ਜਾ ਕੇ ਗੂਗਲ ਕਰਦੇ ਆ ਗੁਰੂ ਨਾਨਕ, ਹਨਾ, ਉਹ ਪੁੱਛਦੇ ਆਣ ਕੇ ਗੁਰੂ ਨਾਨਕ is here, ਇਦਾਂ ਜਦੋਂ ਪੁੱਛਦੇ ਆ, ਕਹਿਣ ਦਾ ਮਤਲਬ ਉਹਨਾਂ ਦਾ ਇਹ ਹੁੰਦਾ ਵੀ ਲੰਗਰ ਇੱਥੇ ਆ, ਪਰ ਜਦੋਂ ਇਦਾਂ ਕਹਿੰਦੇ ਗੁਰੂ ਨਾਨਕ is here ਤੇ ਸਾਨੂੰ ਐਂ ਲੱਗਦਾ ਵੀ ਵਾਕਿਆ ਪ੍ਰਤੱਖ ਇੱਥੇ ਨਹੀਂ
ਗੁਰੂ ਨਾਨਕ ਯਾ ਹਾਂ ਹਾਂ, ਦੇਖੋ ਜਦੋਂ ਜਿਹਦੇ ਭੁੱਖੇ ਨੂੰ ਅੰਨ ਮਿਲ ਗਿਆ ਜਦੋਂ, ਉਹਦੇ ਲਈ ਤਾਂ ਰੱਬ ਉੱਥੇ ਹੀ ਆ, ਉੱਥੇ ਹੀ ਆ।
ਸਾਰਾ ਕੁਛ।
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ।
ਉਹ ਦੇਖੋ, ਉਹ ਗੰਢਿਆਂ ਦੇ ਆ ਗਏ ਪੈਕਟ ਬਾਹਰ ਪੂਰੇ, ਦੇਖੋ ਫੁੱਲ ਬਾਕਸ ਆ।
ਅੱਛਾ,
ਅਜੇ ਸਮਾਨ ਲੈ ਰਿਹਾ, ਅਜੇ ਤਾਂ ਇੱਕ ਟ੍ਰੇਲਰ ਆ।
ਗੰਢੇ ਆ ਲੈ ਰਿਹਾ ਵਾ, ਹਜੇ ਤਾਂ 1 ਵਜਣਾ ਹਜੇ ਤਾਂ। ਮੈਂ ਕਿਹਾ ਤੁਸੀਂ ਕਿੰਨੇ ਵਜੇ ਤੇ ਚੱਲੇ ਹੋ ਅੱਜ?
ਹਾਂਜੀ, ਆਹ ਦੇਖੋ ਜੀ 8 ਵਜੇ ਦੇ, ਆਹ ਦੇਖੋ ਪਿਆਜ਼ ਆ, ਬੈਸਟ ਕੁਆਲਿਟੀ।
8 ਵਜੇ ਦੇ ਆ ਪਿਆਜ਼ ਆ ਗਏ, ਪਰ ਤੁਹਾਨੂੰ ਕੋਈ ਪਤਾ ਨਹੀਂ ਕਿੱਥੋਂ ਆ,
ਇਹ ਜੀ ਬਸ ਮਹਾਰਾਜ ਹੀ ਦਿੰਦਾ ਕੋਈ।
ਕੋਈ ਅਕਾਊਂਟ ਨਹੀਂ ਤੁਹਾਡਾ।
ਹਾਂਜੀ, ਕਈ ਮੈਂ ਇਹ ਤਾਂ ਕਰਕੇ ਕਲੀਅਰ ਕਰ ਰਿਹਾ, ਕਈ ਇਹ ਸੋਚਦੇ ਆ ਵੀ ਜਿਵੇਂ ਮੈਂ ਲੈ ਕੇ ਆ ਰਿਹਾ, ਮੇਰੀ ਤੇ ਘਰੇ ਗਰੋਸਰੀ ਲਿਆਉਣ ਦੀ ਔਕਾਤ ਨਹੀਂ ਹੁੰਦੀ ਕਈ ਵਾਰੀ, ਹਨਾ।
ਹਾਂ
ਸੋ ਇਹ ਮਾਲਕ ਨੇ ਉਹਦੀ ਬਖਸ਼ਿਸ਼ ਆ।
ਹਾਂ ਸਹੀ ਆ, ਮਤਲਬ ਅਕਾਊਂਟ ਕੋਈ ਨਹੀਂ ਹੈ ਸੰਸਥਾ ਦਾ,
ਕੋਈ ਬੈਂਕ ਅਕਾਊਂਟ ਨਹੀਂ ਹੈਗਾ ਜੀ।
ਬਸ ਇੱਥੇ ਜਿਹਨੇ ਦਾਨ ਕਰਨਾ, ਜਿੱਦਣ ਪੋਸਟ ਇੱਕ ਦਿਨ ਪਹਿਲਾਂ ਹੀ ਦੱਸਦੇ ਆ ਵੀ ਇੱਥੇ ਆਹ ਪ੍ਰੋਗਰਾਮ ਲਾਉਣਾ ਆਪਾਂ, ਤੇ ਬੰਦਾ ਸਮਾਨ ਧਰ ਜਾਂਦੇ ਆ।
ਆ ਤੁਹਾਨੂੰ
ਜਿਹਨੇ ਤੇਲ ਪਾਉਣਾ ਇਹਨਾਂ ਦੇ ਵਿੱਚ ਆ, ਗੋਰਿਆਂ ਨੇ ਦਾਨ ਕੀਤਾ ਸੀ ਇੱਕ, ਦੱਸ ਦਿਓ ਤੁਸੀਂ
ਹਾਂਜੀ, ਇਹ ਇੱਥੋਂ ਦੀ ਕੈਲਗਰੀ ਦੀ ਸੰਗਤ ਵੱਲੋਂ ਆ, ਉਹ ਇੱਕ BC ਦੀ ਸੰਗਤ ਵੱਲੋਂ ਆ, ਇੱਕ ਇੱਥੋਂ ਦੇ ਜਿਹੜੇ ਗੋਰੇ ਆ ਉਹਨਾਂ ਨੇ ਦਾਨ ਕੀਤਾ।
ਜੀ। ਜੀ ਹਾਂਜੀ, ਤੇ ਬਹੁਤ ਵੱਡੀ ਗੱਲ ਆ। ਤੇ ਧੰਨਵਾਦ ਬਾਈ ਜੀ ਤੁਹਾਡਾ, ਬਹੁਤ ਬਹੁਤ ਸਮਾਂ ਦਿੱਤਾ ਤੁਸੀਂ, ਸ਼ੁਕਰੀਆ।
ਨਹੀਂ, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ, thank you ਜੀ।
ਦਰਸ਼ਕੋ, ਇਸ ਵਕਤ ਕੈਲਗਰੀ ਦੇ ਵਿੱਚ ਸੀ, ਵਲੰਟੀਅਰ ਸੇਵਾ ਕਰ ਰਹੇ ਨੇ, ਹਰ ਕਮਿਊਨਿਟੀ ਇੱਥੇ ਆ, ਤਾਂ ਮਾਨਸ ਕੀ ਜਾਤ ਸਭੇ ਕੇ ਪਹਿਚਾਨ ਉਹ, ਹਨਾ, ਉਹ ਗੱਲ ਆ
ਬਿਲਕੁਲ, ਜੇ ਕੋਈ ਉੱਥੇ ਵੀ ਆ, ਕੋਈ ਰਜਾਇਨਾ 'ਚ, ਸਸਕੈਚਵਨ 'ਚ ਆ, ਤੇ ਉੱਥੇ ਹਰ ਐਤਵਾਰ ਉੱਥੇ ਡਿਊਟੀ ਤੇ ਐਂਗਸ ਤੇ ਲੱਗਦਾ ਲੰਗਰ, ਉੱਥੇ ਪਹੁੰਚ ਸਕਦਾ।
ਜੀ।
ਸਪੈਸ਼ਲੀ ਆਪਣੇ ਜਿਹੜੇ ਸਟੂਡੈਂਟ ਨਵੇਂ ਆਉਂਦੇ ਆ, ਜੇ ਨਹੀਂ ਵੀ, ਵੈਸੇ ਮੈਂ ਅਗੇਨ ਦੱਸਦਾ ਵੀ ਉਹ ਕਦੀ ਵੀ ਉਹਨਾਂ ਨੇ ਕਿਹਾ ਨਹੀਂ ਵੀ ਸਾਨੂੰ ਉਹ ਸੇਵਾ ਲਈ ਆਉਂਦੇ ਆ। ਕੋਸ਼ਿਸ਼ ਕਰੀਦੀ ਆ ਵੀ ਜੇ ਕਿਤੇ ਕੋਈ ਤੰਗ ਵੀ ਆ ਤੇ ਉਹਨੂੰ ਆਪਦੇ ਵੱਲੋਂ ਪ੍ਰੈਸ਼ਰ ਨਾ, ਧੱਕੇ ਨਾ ਕਹੀਦਾ ਵੀ ਪ੍ਰਸ਼ਾਦ ਹੈ ਬੇਟਾ ਲੈ ਜਾਓ ਤੇ ਦੇ।
ਟੈਂਪਰੇਚਰ ਭਾਵੇਂ -25 ਹੋਵੇ ਭਾਵੇਂ 45, ਵਲੰਟੀਅਰ ਡਟੇ ਹੋਏ ਨੇ, ਇਹ ਵੱਡੀ ਗੱਲ ਆ। ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਇਹਦੇ ਬਾਰੇ ਮੈਨੂੰ ਬਾਈ ਹਰਜੀਤ ਜੀ ਨੇ ਦੱਸਿਆ ਸੀ ਕਿ ਇਸ ਵਕਤ ਉਹ ਕੈਮਰੇ ਤੇ ਲਾਏ ਹੋਏ ਨੇ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਧੰਨਵਾਦ, ਮਿਹਰਬਾਨੀ।